ਤੇ ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਆਪਾਂ ਅੱਜ ਲੱਗੇ ਫਿਰ ਤੋਂ ਜੀਰੀ ਵਢਾਉਣ ਵਾਸਤੇ। ਆਪਣੇ ਪੰਜ ਛੇ ਕਿੱਲੇ ਰਹਿ ਗਏ ਤੇ ਤੇ ਤਾਂ ਕਰਕੇ ਆਪਾਂ ਲੱਗੇ ਜੀਰੀ ਵਢਾਉਣ, ਕਿਉਂਕਿ ਵੇਲੇ ਤੇ ਤੇ ਵੇਲੇ ਤਾਂ ਕਾਹਨੂੰ ਤੇ ਰੌਣੀ ਕਰਨ ਲੱਗੇ ਹੋਏ ਆ ਖੇਤਾਂ 'ਚ। ਤੇ ਆਪਣਾ ਰਹਿ ਗਿਆ ਸੀਗੇ ਪੰਜ ਕਿੱਲੇ ਤੇ ਉਹ ਲੱਗੇ ਹੋਏ ਆ ਵਢਾਉਣ। ਬਸ ਵਢਾ ਕੇ ਫਿਰ ਆਪਾਂ ਮਤਲਬ ਇਕੱਠੇ ਵਾਹ ਦਾਂਗੇ, ਇਕੱਠੀ ਰੌਣੀ ਹੋ ਜੂਗੀ ਤੇ ਨਾਲ ਦੀ ਨਾਲ ਚੱਲੀ ਜਾਇਆ ਕਰਾਂਗੇ ਨੇ, ਕਣਕ ਬੀਜੀ ਜਾਇਆ ਕਰਾਂਗੇ। ਤੇ ਮਤਲਬ ਆ ਕਰਚੇ ਵੱਢਤੇ ਸੀਗੇ ਤੇ ਬਸ ਗੱਠਾਂ ਕਰਾਣੀਆਂ ਏ, ਤੇ ਬਾਕੀ ਬਸ ਮਸ਼ੀਨ ਲੱਗੀ ਹੋਈ ਆ ਤੇ ਆਪਾਂ ਬਸ ਡਾਹ ਡੂ ਲਾ ਦਈਏ। ਤੇ ਲੋ ਜੀ, ਪਹਿਲਾਂ ਟੈਂਕ ਪਾਉਣ ਲੱਗ ਗਏ। ਤੇ ਲੋ ਜੀ, ਪਾ ਲਿਆ ਪਹਿਲਾ ਟੈਂਕ ਆਪਣਾ, ਇੱਕ ਕਿੱਲੇ 'ਚ ਇੱਕ ਟੈਂਕ ਹੋ ਗਿਆ। ਬਾਕੀ ਫਿਰ ਪਤਾ ਲੱਗੂਗਾ ਕਿੰਨੇ ਟੈਂਕ ਹੁੰਨੇ ਆ। ਤੇ ਲੋ ਜੀ, ਇੱਧਰ ਨਿਬੜ ਗਿਆ ਬਸ, ਤੇ ਬਸ ਹੁਣ ਅਗਲੇ ਕਿੱਲਿਆਂ 'ਚ ਜਾਵਾਂਗੇ ਪਵਾ ਕੇ ਟੈਂਕ, ਤੇ ਬਸ ਉੱਧਰ ਨੂੰ ਚੱਲਦੇ ਆ। ਉੱਧਰ ਵੀ ਚੱਲੀ ਆ ਮਸ਼ੀਨ ਮੂਹਰੇ ਮੂਹਰੇ, ਪਿੱਛੇ ਪਿੱਛੇ ਆਪਾਂ ਚੱਲਦੇ ਜੀ। ਤੇ ਬਸ ਆਪਾਂ ਉਹ ਜਾ ਕੇ ਬਣਾਉਂਦੇ ਆ, ਉਹ ਉੱਧਰ ਕਿੱਲੇ ਆ ਦੋ ਦੋ ਡੇਢ ਕਿੱਲਾ ਮਤਲਬ, ਉੱਥੇ ਜਾ ਕੇ ਬਣਾਉਂਦੇ ਆ ਬਸ। ਤੇ ਚਲੋ ਜੀ, ਨਾਲ ਦੇ ਨਾਲ ਤੁਸੀਂ ਦੇਖੀ ਚੱਲੋ। ਤੇ ਲੋ ਜੀ, ਨੀਚੇ ਤਾਰ ਲਈ ਤੀ। ਪਹਿਲਾਂ ਕਹਿੰਦੇ ਆ ਕਿੱਲੇ ਵਢਾ ਲੈਂਦੇ ਆ, ਇੱਥੇ ਗਿੱਲਾ ਹੋਇਆ ਹੋਇਆ, ਕਹਿੰਦੇ ਬਾਹਰ ਨਹੀਂ ਨਿਕਲਣਾ। ਤੇ ਲੋ ਜੀ, ਆਹ ਅੱਧੇ ਕਿੱਲੇ ਕੁ ਮਤਲਬ ਖਾਸੀ ਵੱਢ ਗਏ, ਇੱਕ ਟੈਂਕ ਭਰਿਆ ਜੀ। ਬੂਟਾ ਰੋਗ ਆਇਆ ਹੋਇਆ, ਦੇਖੋ ਕਿਵੇਂ ਤੈੜੀਆਂ ਦਿਖ ਰਹੀਆਂ। ਤੇ ਮਿੱਤਰੋ, ਹੁਣ ਆਪਾਂ ਨੂੰ ਪੈ ਗਿਆ ਕੰਮ ਤੇ ਹੁਣ ਆਪਾਂ ਚੱਲੇ ਘਰ ਨੂੰ। ਘਰਾਂ ਜਾ ਕੇ ਕਰਨਾ ਮੈਸਾਂ ਦਾ ਧਾਰ ਚੋਣੀ ਆ, ਟੋਕਾ ਕਰਨਾ। ਤੇ ਚਲੋ ਘਰਾਂ ਜਾ ਕੇ ਤੁਹਾਨੂੰ ਮਿਲਦੇ ਆਂ ਤੇ ਘਰਾਂ ਚੱਲਦੇ ਆਂ। ਲੋ ਜੀ, ਬਿਰਗਣੀ ਆ ਰੱਖੇ ਤੇ ਤਿਆਰ ਹੋਣ ਲੱਗਿਆ ਹੋਇਆ ਮੈਸਾਂ ਵਾਸਤੇ। ਤੇ ਬਸ ਇੱਧਰ ਜਿੰਮੀ ਨੂੰ ਵੀ ਆਪਾਂ ਦਵਾਈ ਦਵਾ ਕੇ ਲਿਆਏ ਹੋਏ ਸੀਗੇ ਤੇ ਲੱਗਿਆ ਹੋਇਆ ਚੋਬਰ ਖੇਡਣ। ਤੇ ਬਸ ਹੁਣ ਆਪਾਂ ਮਾੜੀ ਟਰੈਕਟਰ ਟਰਾਲੀ ਮੋਟਰ ਛੱਡ ਕੇ ਆਉਂਗੇ, ਘਰਾਂ ਖੜੀ ਆ, ਤੇ ਉਸ ਤੋਂ ਬਾਅਦ ਫਿਰ ਮੈਸਾਂ ਦਾ ਕਰਾਂਗੇ। ਚੱਲੀਏ ਵੀਰੇ ਫਿਰ। ਤੇ ਬਸ ਚੱਲ ਲੋ ਜੀ, ਟਰੈਕਟਰ ਟਰਾਲੀ ਮੋਟਰ ਛੱਡੇ ਜੀ। ਤੇ ਲੋ ਜੀ, ਆਪਣੇ ਤੋਂ ਦੂਜੀ ਟਰਾਲੀ ਮੰਗਾ ਲਈ ਸੀਗੀ ਤੇ ਆਪਾਂ ਆ ਗਏ ਤੇ ਘਰਾਂ, ਜਿਵੇਂ ਤੁਹਾਨੂੰ ਦੱਸਿਆ ਸੀਗਾ ਮੈਸਾਂ ਦਾ ਕਰਨ ਵਾਲਾ ਦਾ। ਤੇ ਫਿਰ ਆਪਾਂ ਪਹਿਲਾਂ ਟਰਾਲੀ ਛੱਡੇ ਨੇ, ਫਿਰ ਮੈਸਾਂ ਦਾ ਕਰਦੇ ਆ ਕੇ ਜੀ। ਤੇ ਮੋਟਰ ਤੇ ਜਾ ਕੇ ਮਿਲਦੇ ਹੁਣ ਸਿੱਧਾ। ਤੇ ਲੋ ਜੀ, ਵੀਰੇ ਵੀ ਮਿਲ ਗਿਆ ਤਾਂ, ਤੇ ਬਾਕੀ ਚਾਹ ਫੜਾ ਕੇ ਤੇ ਟਰੈਕਟਰ ਵੀ ਇੱਧਰ ਕੱਢ ਲਿਆ ਤੇ ਚਾਹ ਫੜਾਉਣ ਆਏ, ਤੇ ਚਾਹ ਫੜਾ ਕੇ ਹੁਣ ਆਪਾਂ ਚੱਲਦੇ ਆਂ
ਬਾਬਾ ਵੀਰਾਂ ਦਾ ਜੀ
ਤੇ ਨਾਲ ਹੋਰ ਕੀ ਲੈ ਕੇ ਜਾਣਾ ਆਪਾਂ?
ਕਹਾਣੀ ਕਢਾਉਣ।
ਆ ਪਤਾ ਨਹੀਂ ਕੀ ਹੋਇਆ ਹੋਇਆ ਇਹਨੂੰ, ਤੇ ਪਤਾ ਨਹੀਂ ਕਿਸੇ ਨੂੰ ਟੂਣਾ ਟਾਣਾ ਕਰਤਾ। ਤੇ ਬਾਕੀ ਆਪਾਂ ਹੁਣ ਚੱਲਦੇ ਆਂ ਤੇ ਕਹਾਣੀ ਰੱਖ ਕੇ ਚੱਕੀ 'ਚ ਫਿਰ ਆਪਾਂ ਸਿੱਧਾ ਬੀਰਮਦਾਸ ਬਾਬਾ ਜੀ ਦੇ ਲੰਘ ਜਾਂਗੇ ਤੇ ਤੁਹਾਨੂੰ ਦਿਖਾ। ਤੇ ਲੋ ਵੀ ਮੁੰਡਿਓ, ਕਹਾਣੀ ਆਪਾਂ ਰੱਖਤੀ ਤੀ ਆ ਗਏ ਤੇ ਤੇ ਬਸ ਹੁਣ ਚੱਲਦੇ ਆਂ ਆਪਾਂ ਬੀਰਮਦਾਸ ਬਾਬਾ ਜੀ ਦੇ ਨੂੰ, ਤੇ ਤੁਹਾਨੂੰ ਬਸ ਹੁਣ ਉੱਥੇ ਜਾ ਕੇ ਦਰਸ਼ਨ ਕਰਾਨੇ ਆ ਬਾਬਾ ਜੀ ਦੇ।
ਤੇ ਲੋ ਜੀ, ਪ੍ਰਸ਼ਾਦਾ
ਕਰ ਲਿਆ ਆਪਾਂ ਦਰਸ਼ਨ ਮੇਲੇ, ਪ੍ਰਸ਼ਾਦਾ ਛਕ ਲਿਆ ਤੇ ਹੁਣ ਆਪਾਂ ਜੀਰੀ ਦਾ ਥੈਲਾ ਚੜਾਵਾਂਗੇ ਉਰੇ ਤੇ ਫਿਰ ਆਪਾਂ ਜਾਵਾਂਗੇ ਪਿੰਡ ਵੱਲ ਨੂੰ। ਮਿਲਦੇ ਆਂ ਜੀ ਤੁਹਾਨੂੰ।
ਤੇ ਬਸ ਹੁਣ ਆਪਾਂ ਰੇਹੜੀ ਲੈ ਕੇ ਚੱਲਦੇ ਆਂ, ਥੈਲਾ ਗੱਡੀ ਚੋਂ ਕੱਢ ਕੇ ਲਿਆ ਕੇ ਇੱਥੇ ਰੱਖ ਦਿੰਦੇ ਆ ਤੇ ਫਿਰ ਆਪਾਂ ਪਿੰਡ ਵੱਲ ਨੂੰ ਰਵਾਨਾ ਹੋ ਜਾਵਾਂਗੇ ਜੀ।
ਆਓ ਜੀ ਮਿੱਤਰੋ, ਚੱਲੇ ਆਪਾਂ ਥੈਲਾ ਚੱਕਣ ਨੂੰ।
ਤੇ ਲੋ ਜੀ, ਬਸ ਚੱਲੇ ਹੁਣ ਪਿੰਡ ਨੂੰ ਰਵਾਨਾ ਹੋਣ ਵਾਸਤੇ ਤੇ ਦਰਸ਼ਨ ਕਰ ਲਏ ਤੇ ਬਸ ਹੁਣ ਚੱਲਦੇ ਆਂ ਪਿੰਡ ਨੂੰ ਤੇ ਪਿੰਡ ਜਾ ਕੇ ਮਿਲਦੇ ਆਂ ਤੁਹਾਨੂੰ। ਤੇ ਹਾਂ ਵੀ ਮੁੰਡਿਓ, ਪਹੁੰਚ ਗਏ ਆਪਾਂ ਘਰੇ ਵੀਰਮਦਾਸ ਬਾਬਾ ਜੀ ਤੋਂ, ਜਿਵੇਂ ਪਤਾ ਤੁਹਾਨੂੰ। ਤੇ ਦੁੱਧ 'ਚ ਪੱਤੇ ਪਾਲੇ ਤੇ ਬਸ ਹੁਣ ਸਾਰੀ ਰਾਤ ਜਾਗਦੇ ਰਹਾਂਗੇ। ਬਸ ਬਾਬਾ ਦਾ ਉਵੇਂ ਬਸ ਦੁੱਧ ਦੇ ਪੱਤੇ ਪਾ ਕੇ ਪੀਂਦੇ ਹੁੰਦੇ ਆ, ਨਜ਼ਾਰਾ ਵਧੀਆ ਲੱਗਦੀਆਂ। ਤੇ ਬਾਕੀ ਟਰੈਕਟਰ ਖੜੇ ਆ ਬਾਹਰ, ਜੀਰੀ ਵਢਾਈ ਸੀ ਜਿਵੇਂ ਪਤਾ ਹੈ। ਤੇ ਬਸ ਹੁਣ ਦੁੱਧ 'ਚ ਪੱਤੇ ਪਾ ਲਏ ਤੇ ਹੁਣ ਚੱਲਦੇ ਆ ਅੰਦਰ ਨੂੰ। ਚਲੋ ਜੀ ਅੰਦਰ ਨੂੰ ਅੰਦਰ ਨੂੰ ਤੇ ਬਸ ਅੰਦਰ ਜਾ ਕੇ ਪੀਂਦੇ ਆ। ਤੇ ਬਾਕੀ ਅੱਜ ਦਾ Vlog ਇੱਥੇ ਤੱਕ ਸਮਾਪਤ ਹੁੰਦਾ ਜੀ। ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ।